ਆਮ ਆਦਮੀ ਪਾਰਟੀ ਨੂੰ ਹੁਣ ਆਮ ਘਰਾਂ ਦੇ ਧੀਆਂ ਪੁੱਤ ਨਹੀਂ ਦਿਸਦੇ। ਸ਼ਾਇਦ ਇਹੀ ਕਾਰਨ ਹੈ ਕਿ ਹੁਣ ਮੰਤਰੀਆਂ ਦੇ ਘਰਾਂ ਦੇ ਦਰਵਾਜ਼ੇ ਖੜਕਾਉਣੇ ਪੈ ਰਹੇ ਨੇ, ਵਿਧਾਇਕਾਂ ਦੇ ਘਰਾਂ ਦੇ ਦਰਵਾਜ਼ੇ ਖੜਕਾਉਣੇ ਪੈ ਰਹੇ ਨੇ, ਕਮੇਡੀ ਕਲਾਕਾਰਾਂ ਦੇ ਘਰਾਂ ਦੇ ਦਰਵਾਜ਼ੇ ਖੜਕਾਉਣੇ ਪੈ ਰਹੇ ਨੇ, ਹੋਰ ਤਾਂ ਹੋਰ ਹੋਰਨਾਂ ਪਾਰਟੀਆਂ ਦੇ ਵਿੱਚੋਂ ਆਏ ਲੀਡਰਾਂ ਦੇ ਘਰਾਂ ਦੇ ਦਰਵਾਜ਼ੇ ਵੀ ਖੜਕਾਉਣੇ ਪੈ ਰਹੇ ਨੇ। ਆਮ ਆਦਮੀ ਪਾਰਟੀ ਨੇ ਕੱਲ ਆਪਣੀ ਪਹਿਲੀ ਸੂਚੀ ਜਾਰੀ ਕੀਤੀ ਹੈ ਇਹਨਾਂ 8 ਉਮੀਦਵਾਰਾਂ ਦੀ। ਇਹਨਾਂ 8 ਉਮੀਦਵਾਰਾਂ ਦੇ ਵਿੱਚੋਂ ਮੈਨੂੰ ਤਾਂ ਕੋਈ ਆਮ ਘਰ ਦਾ ਨਹੀਂ ਲੱਗਿਆ ਅੱਜ ਦੀ ਤਾਰੀਖ ਦੇ ਵਿੱਚ, ਤੇ ਤੁਸੀਂ ਵੀ ਨਿਗਾਹ ਮਾਰ ਕੇ ਜ਼ਰੂਰ ਦੱਸਿਓ ਕਿ ਇਹਨਾਂ ਦੇ ਵਿੱਚੋਂ ਕਿਹੜਾ ਆਮ ਹੈ। ਕੀ ਗੱਲ, ਇਹਨਾਂ ਸੀਟਾਂ ਤੇ ਕਿਸੇ ਗੱਲ ਦਾ ਡਰ ਸੀ ਜਾਂ ਫਿਰ ਕੋਈ ਆਮ ਵਰਕਰ ਹੈ ਹੀ ਨਹੀਂ ਇੰਨੇ ਜੋਗਾ ਕਿ ਜਿਹੜਾ ਚੋਣਾਂ ਲੜ ਸਕੇ, ਜਾਂ ਫਿਰ ਆਮ ਆਦਮੀ ਪਾਰਟੀ ਕਿਸੇ ਨੂੰ ਇੰਨੇ ਜੋਗਾ ਨਹੀਂ ਸਮਝਦੀ ਕਿ ਉਹ ਚੋਣਾਂ ਲੜ ਸਕੇ? ਕੀ ਗੱਲ, ਆਮ ਵਰਕਰ ਸਿਰਫ ਦਰੀਆਂ ਵਿਛਾਉਣ ਦੇ ਲਈ ਜਾਂ ਪੋਸਟਰ ਲਾਉਣ ਦੇ ਲਈ ਨੇ, ਟਿਕਟਾਂ ਦੇ ਲਈ ਨਹੀਂ? ਚਲੋ ਮੰਨ ਲੈਂਦੇ ਆ ਕਿ ਤੁਸੀਂ ਆਪਣੀ ਪਾਰਟੀ ਦੇ ਚੰਗੇ ਚਿਹਰਿਆਂ ਨੂੰ ਟਿਕਟਾਂ ਦੇ ਦਿੱਤੀਆਂ, ਹੋ ਸਕਦਾ ਹੈ ਉੱਥੋਂ ਦੇ ਵਰਕਰ ਵੀ ਖੁਸ਼ ਹੋਣ, ਪਰ ਵੱਡਾ ਸਵਾਲ ਤਾਂ ਦੋ ਸੀਟਾਂ ਤੇ ਖੜਾ ਹੁੰਦਾ ਹੈ। ਇੱਕ ਤਾਂ ਫਤਿਹਗੜ੍ਹ ਸਾਹਿਬ ਤੋਂ ਐਲਾਨੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਤੇ ਦੂਸਰਾ ਫਰੀਦਕੋਟ ਤੋਂ ਐਲਾਨੇ ਕਮੇਡੀ ਕਲਾਕਾਰ ਕਰਮਜੀਤ ਅਨਮੋਲ। ਕੀ ਵਰਕਰਾਂ ਤੋਂ ਵੀ ਚੰਗੇ ਹੋ ਗਏ ਇਹ ਦੋਨੋਂ? ਮੈਂ ਤਾਂ ਇਹਨਾਂ ਦੋਨਾਂ ਨੂੰ ਕਦੇ ਪਾਰਟੀ ਦਾ ਪ੍ਰਚਾਰ ਕਰਦਿਆਂ ਜਾਂ ਪਾਰਟੀ ਵਾਸਤੇ ਦਰੀਆਂ ਵਿਛਾਉਂਦਿਆਂ ਜਾਂ ਪਾਰਟੀ ਦੇ ਪੋਸਟਰ ਲਾਉਂਦਿਆਂ ਨਹੀਂ ਦੇਖਿਆ। ਹਾਂ, ਇਹ ਜ਼ਰੂਰ ਹੋਇਆ ਹੈ ਕਿ ਕਿਸੇ ਖਾਸ ਮੌਕੇ ਤੇ ਕਰਮਜੀਤ ਅਨਮੋਲ ਭਗਵੰਤ ਸਿੰਘ ਮਾਨ ਦੇ ਲਈ ਜ਼ਰੂਰ ਪਹੁੰਚੇ ਹੋਣਗੇ। ਭਗਵੰਤ ਸਿੰਘ ਮਾਨ ਤਾਂ ਖੁਦ ਦੂਜੀਆਂ ਪਾਰਟੀਆਂ ਨੂੰ ਭ੍ਰਿਸ਼ਟ ਅਤੇ ਹੋਰ ਪਤਾ ਨਹੀਂ ਕੀ ਕੁਝ ਕਹਿੰਦੇ ਆਏ ਨੇ। ਤੇ ਹੁਣ ਇਹ ਦੱਸੋ ਕਿ ਜਿਹੜੀਆਂ ਪਾਰਟੀਆਂ ਹੀ ਭ੍ਰਿਸ਼ਟ ਨੇ ਤਾਂ ਉਹਨਾਂ 'ਚ ਰਹਿਣ ਵਾਲੇ ਲੀਡਰ ਕਿਵੇਂ ਚੰਗੇ ਹੋ ਗਏ? ਤੇ ਜੇਕਰ ਉਹ ਪਾਰਟੀਆਂ ਅਤੇ ਪਾਰਟੀਆਂ ਦੇ ਲੀਡਰ ਭ੍ਰਿਸ਼ਟ ਨੇ ਤਾਂ ਫਿਰ ਉਸ ਪਾਰਟੀ ਦੇ ਵਿੱਚੋਂ ਕੁਝ ਦਿਨ ਪਹਿਲਾਂ ਆਉਣ ਵਾਲੇ ਗੁਰਪ੍ਰੀਤ ਸਿੰਘ ਜੀਪੀ ਨੂੰ ਕਿਵੇਂ ਟਿਕਟ ਦੇ ਦਿੱਤੀ? ਕੀ ਗੱਲ, ਤੁਹਾਡੇ ਕੋਲ ਕੋਈ ਐਸਾ ਵਾਸ਼ਿੰਗ ਪਾਊਡਰ ਹੈ ਜਿਹੜਾ ਭ੍ਰਿਸ਼ਟ ਨੂੰ ਵੀ ਮਿੰਟਾਂ ਦੇ ਵਿੱਚ ਇਮਾਨਦਾਰ ਬਣਾ ਦਿੰਦਾ ਹੈ? ਇਸੇ ਤਰ੍ਹਾਂ ਕਰਮਜੀਤ ਅਨਮੋਲ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇਸ ਤੋਂ ਪਹਿਲਾਂ ਕਰਮਜੀਤ ਅਨਮੋਲ ਇਸ ਸੀਟ ਦੇ ਲੋਕਾਂ ਦੇ ਨਾਲ ਕਿੰਨਾ ਕੁ ਵਿਚਰੇ ਨੇ। ਲੋਕ ਉਸ ਨੂੰ ਇੱਕ ਕਾਮੇਡੀਅਨ ਦੇ ਤੌਰ ਤੇ ਤਾਂ ਜਾਣਦੇ ਹੋ ਸਕਦੇ ਨੇ, ਪਰ ਕਾਮੇਡੀ ਅਤੇ ਰਾਜਨੀਤੀ ਦੇ ਵਿੱਚ ਬੜਾ ਫਰਕ ਹੁੰਦਾ ਹੈ, ਕਿਉਂਕਿ ਬਹੁਤੇ ਕਲਾਕਾਰ ਜਿਹੜੇ ਪੰਜਾਬ ਦੀ ਰਾਜਨੀਤੀ ਚ ਆਏ ਉਹਨਾਂ ਦੀ ਰਿਪੋਰਟ ਕੋਈ ਬਹੁਤੀ ਚੰਗੀ ਨਹੀਂ ਰਹੀ, ਕਿਉਂਕਿ ਬਹੁਤੇ ਕਲਾਕਾਰਾਂ ਨੂੰ ਤਾਂ ਸਿਰਫ ਸੀਟ ਜਿੱਤਣ ਦੇ ਲਈ ਲੜਾਇਆ ਜਾਂਦਾ ਹੈ ਅਤੇ ਜਿੱਤਣ ਤੋਂ ਬਾਅਦ ਫਿਰ ਉਹ ਕਲਾਕਾਰ ਕਦੇ ਗਰਾਊਂਡ ਤੇ ਦਿਖਾਈ ਵੀ ਨਹੀਂ ਦਿੱਤੇ, ਜਿਨ੍ਹਾਂ ਦੇ ਵਿੱਚੋਂ ਐਗਜ਼ਾਮਪਲ ਸੰਨੀ ਦਿਓਲ ਹੈ। ਕਿ ਹੁਣ ਇਹ ਸੋਚੀਏ ਕਿ ਜਿਹੜੀ ਪਾਰਟੀ ਇਹ ਆਖਦੀ ਸੀ ਕਿ ਸਾਨੂੰ ਰਾਜਨੀਤੀ ਕਰਨੀ ਨਹੀਂ ਆਉਂਦੀ, ਹੁਣ ਉਹ ਰਾਜਨੀਤੀ ਕਰਨੀ ਸਿੱਖ ਗਈ ਹੈ? ਕਿ ਦਰੀਆਂ ਵਿਛਾਉਣ ਵਾਲੇ ਆਮ ਨੂੰ ਟਿਕਟਾਂ ਦੇਣ ਦੀ ਗੱਲ ਕਰਨ ਵਾਲੀ ਪਾਰਟੀ ਹੁਣ ਇਹ ਸੋਚਦੀ ਹੈ ਕਿ ਸਾਡੇ ਚੋਂ ਜ਼ਿਆਦਾ ਖਾਸ ਕੌਣ ਹੈ ਤਾਂ ਜੋ ਉਸ ਨੂੰ ਟਿਕਟ ਦੇ ਸਕੀਏ? ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਤੁਹਾਡਾ ਕੋਈ ਸਵਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਜੁੜੇ ਰਹੋ ਪੇਜ ਦੇ ਨਾਲ। ਧੰਨਵਾਦ।